Mangal 7th Son YouTube channel ਦੀ ਟੀਮ ਪਹੁੰਚੀ ਹੈ ਫਗਵਾੜਾ ਔਰ ਗੁਰਾਇਆਂ ਦੇ ਵਿਚਕਾਰ ਉਹ ਸਥਾਨ ਚਚਰਾੜੀ ਤੋਂ ਪਹਿਲਾਂ, ਜਿੱਥੇ ਕਿਸਾਨ ਯੂਨੀਅਨ ਨੇ ਘੋਲ ਦੇ ਸਮੇਂ ਲੰਗਰ ਲਗਾਇਆ ਸੀ ਔਰ ਉਸੇ ਸਥਾਨ ਦੇ ਉੱਪਰ ਅੱਜ ਫੇਰ ਚਾਹ ਦਾ ਲੰਗਰ ਔਰ ਪ੍ਰਸਾਦੇ, ਦਾਲ, ਸਬਜ਼ੀਆਂ ਦਾ ਲੰਗਰ ਲਗਾਇਆ ਉਹਨਾਂ ਕਿਸਾਨਾਂ ਵਾਸਤੇ ਜਿਹੜੇ ਦਿੱਲੀ ਦੇ ਵਿੱਚ 13 ਤਰੀਕ ਨੂੰ ਔਰ 16 ਵਾਸਤੇ ਪਹੁੰਚਣ ਲਈ ਮਾਝੇ ਦੇ ਵਿੱਚੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਟਰਾਲੀਆਂ ਲੰਘ ਰਹੀਆਂ ਨੇ ਔਰ ਉਹ ਟਰਾਲੀਆਂ ਰਾਤ ਬਿਆਸ ਇਕੱਠੀਆਂ ਹੋਈਆਂ, ਲਗਭਗ 1000-1200 ਦੇ ਲਾਗੇ ਚਾਗੇ ਟਰਾਲੀਆਂ ਨੇ ਔਰ ਉੱਥੋਂ ਇਕੱਠੀਆਂ ਹੋ ਕੇ ਟਰਾਲੀਆਂ ਚੱਲੀਆਂ। ਇੱਕ ਬਹੁਤ ਵੱਡਾ ਕਾਫਲੇ ਦੇ ਰੂਪ ਵਿੱਚ ਇਹ ਟਰਾਲੀਆਂ ਚੱਲ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਕਿਸਾਨ ਨੇ ਬਕਾਇਦਾ ਟੈਂਟ ਲਗਾਏ ਹੋਏ ਨੇ ਔਰ ਉਹਦੇ ਵਿੱਚ ਕਿਸਾਨ ਨੇ। ਅਰਜਨ ਟਰੈਕਟਰ ਗੜਗੱਜਾਂ ਪਾਉਂਦਾ ਜਾਂਦਾ ਹੈ ਔਰ ਉਸੇ ਹੀ ਸਥਾਨ ਤੇ ਫੇਰ ਲੰਗਰ ਲਗਾਇਆ ਗਿਆ। ਸੰਗਤਾਂ ਰੁਕ ਕੇ ਲੰਗਰ ਛਕ ਰਹੀਆਂ ਨੇ। ਦੁਆਬਾ ਦੀ ਸੰਗਤ ਵੱਲੋਂ ਲੰਗਰ ਲਗਾਇਆ ਗਿਆ ਬਕਾਇਦਾ ਚਾਹ ਦਾ, ਸਬਜ਼ੀ ਔਰ ਪ੍ਰਸਾਦੇ ਨੇ। ਜਿਸ ਤਰ੍ਹਾਂ ਅਨੰਦਪੁਰ ਸਾਹਿਬ ਦੇ ਮੇਲੇ ਤੇ ਜਾਣ ਲਈ ਝੰਡੇ ਲਗਾ ਕੇ ਸੰਗਤਾਂ ਜਾਂਦੀਆਂ ਨੇ, ਉਸੇ ਤਰ੍ਹਾਂ ਹੀ ਕਿਸਾਨ ਜਥੇਬੰਦੀ ਕਿਸਾਨਾਂ ਦੇ ਝੰਡੇ ਲਗਾ ਕੇ ਪੱਕੇ ਪ੍ਰਬੰਧ ਕੀਤੇ ਹੋਏ ਨੇ। ਅੱਗੇ ਟਰਾਲੀ ਹੈ, ਪਿੱਛੇ ਛੋਟੀ ਟਰਾਲੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਇਹ ਗੱਗੋਮਾਹਲ ਪਿੰਡ ਹੈ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ, ਉੱਥੋਂ ਟਰਾਲੀ ਆਈ ਹੈ। ਬਕਾਇਦਾ ਪੁਲਿਸ ਵੀ ਕੰਟਰੋਲ ਕਰ ਰਹੀ ਹੈ।
ਟ੍ਰੈਫਿਕ ਨੂੰ ਔਰ ਟਰਾਲੀਆਂ ਨੂੰ ਅੱਗੇ ਲੈ ਕੇ ਜਾਣ ਲਈ ਕਹਿ ਰਿਹਾ। ਇੱਥੇ ਕਿਸੇ ਕਿਸਮ ਦੀ ਕੋਈ ਰੋਕ ਟੋਕ ਨਹੀਂ। ਤਰਸਿੱਕਾ ਪਿੰਡ ਅੰਮ੍ਰਿਤਸਰ ਜ਼ਿਲ੍ਹੇ ਦਾ, ਇਹ ਉੱਥੋਂ ਟਰਾਲੀ ਆਈ ਹੈ। ਤੁਸੀਂ ਕਿਸ ਪਿੰਡ ਤੋਂ ਆਏ ਹੋ ਜੀ?
ਅਟਾਰੀ ਵਾਹਗਾ ਬਾਰਡਰ ਤੋਂ ਜੀ।
ਧਾਰੀਵਾਲ ਗੁਰਦਾਸਪੁਰ ਜ਼ਿਲ੍ਹੇ 'ਚ?
ਨਹੀਂ ਨਹੀਂ, ਅੰਮ੍ਰਿਤਸਰ ਜ਼ਿਲ੍ਹੇ 'ਚ।
ਅੰਮ੍ਰਿਤਸਰ ਜ਼ਿਲ੍ਹੇ 'ਚ ਧਾਰੀਵਾਲ ਪਿੰਡ।
ਨਹੀਂ ਨਹੀਂ, ਅੰਮ੍ਰਿਤਸਰ ਜ਼ਿਲ੍ਹੇ ਅਟਾਰੀ ਵਾਹਗਾ ਬਾਰਡਰ ਤੋਂ।
ਅਟਾਰੀ ਵਾਹਗਾ ਬਾਰਡਰ ਤੋਂ।
ਅਟਾਰੀ ਵਾਹਗਾ ਬਾਰਡਰ।
ਠੀਕ ਹੈ ਜੀ। ਕਦੋਂ ਦੇ ਚੱਲੇ ਤੁਸੀਂ?
ਅਸੀਂ ਕੱਲ੍ਹ ਦੇ ਚੱਲੇ ਹਾਂ।
ਕੱਲ੍ਹ ਦੇ ਚੱਲੇ। ਰਾਤ ਸਟਾਪੇਜ ਕਿੱਥੇ ਕੀਤਾ ਹੈ?
ਇੱਥੇ ਬਿਆਸ।
ਰਾਤ ਬਿਆਸ ਸਟਾਪੇਜ ਸੀ। ਹੁਣ ਇਸ ਤੋਂ ਅਗਲਾ ਸਟਾਪੇਜ ਕਿੱਥੇ ਆ ਤੁਹਾਡਾ?
ਇਹ ਵੇਖੋ ਜਿੱਥੇ ਸੰਗਤ ਹੁਣ ਖੜੇ।
ਹਾਂ, ਜਿੱਥੇ ਵੀ ਅੱਗੇ ਪ੍ਰਬੰਧਕਾਂ ਨੇ ਕੋਈ ਰੱਖਿਆ ਹੋਵੇਗਾ ਉੱਥੇ ਸਾਰੇ ਕਿਸਾਨ ਜਥੇਬੰਦੀ ਪਹੁੰਚ ਰਹੀ ਆ ਆਪਣੇ ਮੰਗਾਂ ਨੂੰ ਮਨਾਉਣ ਦੇ ਲਈ। ਕਿਸਾਨਾਂ ਦੇ ਨਾਲ ਬੀਬੀਆਂ ਵੀ ਨੇ ਜਿਹੜੀ ਜਾ ਕੇ ਪ੍ਰਸਾਦਿਆਂ ਦੀ ਸੇਵਾ ਕਰਨਗੀਆਂ। ਹਾਂਜੀ।
ਕੱਲ੍ਹ ਦੇ ਚੱਲੇ ਜੇ ਅੰਮ੍ਰਿਤਸਰ ਤੋਂ।
ਹਾਂ, ਕਿੱਥੇ ਜਾ ਰਹੇ ਤੁਸੀਂ?
ਅਸੀਂ ਦਿੱਲੀ ਜਾ ਰਹੇ ਹਾਂ ਆਪਣੇ ਹੱਕਾਂ ਦੇ ਮੰਗਾਂ ਕਰਨ ਵਾਸਤੇ।
ਦਿੱਲੀ ਕੀ ਪ੍ਰੋਗਰਾਮ ਹੈ?
ਦਿੱਲੀ ਪ੍ਰੋਗਰਾਮ ਅੰਦੋਲਨ ਹੈ ਦਿੱਲੀ।
ਠੀਕ ਹੈ।
ਅੰਦੋਲਨ ਦੇ ਵਿੱਚ ਅਸੀਂ ਜਾ ਰਹੇ ਹਾਂ।
ਮੰਗਾਂ ਨੂੰ ਮਨਾਉਣ ਦੇ ਦਿੱਲੀ ਪਹੁੰਚ ਰਹੇ।
ਆਪਣੀਆਂ ਮੰਗਾਂ ਨੂੰ ਮਨਾਉਣ ਹਾਂਜੀ।
ਤੇ ਵਾਪਸੀ ਕਦੋਂ ਆ ਤੁਹਾਡੀ ਉੱਥੋਂ?
ਵਾਪਸੀ ਅਜੇ ਪੱਕਾ ਨਹੀਂ ਪਤਾ ਕਿੱਦਣ ਵਾਪਸੀ ਆ।
ਦਾ ਨਹੀਂ ਕਿੱਦਣ ਆਪਾਂ
ਪੱਕੇ ਡੇ ਜਿੱਦਾਂ ਹੁਣ ਮੈਂ ਟਰਾਲੀਆਂ ਦੇਖ ਰਿਹਾ, ਮੈਨੂੰ ਇੰਜ ਲੱਗ ਰਿਹਾ ਵੀ ਪੱਕੇ ਪ੍ਰਬੰਧ ਕੀਤੇ ਨੇ।
ਪੱਕੇ ਪ੍ਰਬੰਧ।
ਸਾਡੇ ਕੋਲ ਦਾਲਾਂ, ਚੌਲ, ਆਟਾ, ਦਾਣਾ, ਬਾਲਣ, ਸਿਲੰਡਰ, ਸਭ ਕੁਝ ਸਾਡੇ ਕੋਲ। 6 ਮਹੀਨਿਆਂ ਦਾ ਪੱਕਾ ਰਾਸ਼ਨ ਸਾਡੇ ਕੋਲ ਆ।
ਹਾਂ, ਕਿੰਨੇ ਮਹੀਨੇ ਦਾ ਰਾਸ਼ਨ ਲੈ ਕੇ ਚੱਲੇ ਤੁਸੀਂ?
6 ਮਹੀਨਿਆਂ ਦਾ ਸਾਰਾ ਕੁਝ ਲੈ ਕੇ ਆਏ ਆਪਾਂ।
6 ਮਹੀਨਿਆਂ ਦਾ। ਪੂਰੀ ਤਿਆਰੀ ਹੈ।
ਆਪਣੀ ਪੂਰੀ ਤਿਆਰੀ ਕਰਕੇ ਆਏ ਆ।
ਇੱਕ ਫਿਰ ਇੱਕ ਨਾਰਾ ਲਾ ਦਿਓ, ਭਾਰਤੀ ਕਿਸਾਨ ਯੂਨੀਅਨ ਦਾ ਨਾਰਾ ਲਾ ਦਿਓ।
ਨਾਰੇ ਲਾ ਦਿਓ, ਕਿਸਾਨ ਯੂਨੀਅਨ ਜਿੰਦਾਬਾਦ।
ਰਾਸ਼ਨ ਸਭ ਕੁਝ ਸਾਡੇ ਕੋਲ ਆ।
ਉਹਨਾਂ ਨੇ ਬੈਰੀਕੇਡ ਬਹੁਤ ਵੱਡੇ ਵੱਡੇ ਕੀਤੇ ਆ।
ਕੋਈ ਗੱਲ ਨਹੀਂ, ਫਿਰ ਕਿਹੜੀ ਗੱਲ ਆ, ਬੈਰੀਕੇਡ ਲੱਗੇ ਅਸੀਂ ਵੀ ਬਹੁਤ ਕੀਤੇ ਆ।
ਅਸੀਂ ਬਹੁਤ ਕੀਤੇ ਤਾਂ ਅਸੀਂ ਵੀ ਬਹੁਤ ਦੁਨੀਆ
ਇੰਨੇ ਜਾਣੇ, ਇੰਨੀ ਦੁਨੀਆ ਆਪਾਂ ਐਵੇਂ ਨਹੀਂ ਲੈ ਕੇ ਆਏ, ਕੁਛ ਨਾ ਕੁਛ ਕਰਕੇ ਫੇਰ ਹੀ ਲੈ ਕੇ ਆਏ ਇੰਨੀ ਦੁਨੀਆ ਆਪਾਂ। ਕੋਈ ਡਰ ਨਹੀਂ ਹੈਗਾ ਉਹਦਾ ਸਾਨੂੰ।
ਬੀਬੀ, ਕਿੰਨੇ ਦਿਨ ਦਾ ਰਾਸ਼ਨ ਕੀਤਾ ਕੀ ਲੈ ਕੇ?
6 ਮਹੀਨਿਆਂ ਦਾ।
ਉੱਥੇ ਪੁਲਿਸ ਬਹੁਤ ਆਈ, ਬੈਰੀਕੇਡ ਬਹੁਤ ਵੱਡੇ।
ਕੋਈ ਗੱਲ ਨਹੀਂ, ਆਈ ਆ ਤਾਂ ਫਿਰ ਕੀ ਹੋ ਗਿਆ? ਪੁਲਿਸ ਬੰਦੇ ਹੀ ਆ, ਸਾਡੇ ਹੀ ਭੈਣ ਭਰਾ ਵਾ। ਉਹ ਕਿਹੜੇ ਲਾਂਭੋ ਗਏ, ਉਹ ਵੀ ਘਰਾਂ ਤੋਂ ਹੀ ਆਏ ਆ।
ਇਹ ਟਰਾਲੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਚੋਗਾਵਾਂ ਪਿੰਡ ਕੱਕੜ ਜ਼ਿਲ੍ਹਾ ਅੰਮ੍ਰਿਤਸਰ ਤੋਂ।
ਨਾਲ ਪਾਣੀ ਦਾ ਪ੍ਰਬੰਧ ਕੀਤਾ ਹੋਇਆ। ਲੱਦੇ ਵਾਲੀ ਹਵੇਲੀਆਂ। ਆਹ ਦੇਖੋ, ਇਹ ਟਰੈਕਟਰ ਹੈ, ਇਸ ਦੇ ਮਗਰ ਦੋ ਟਰਾਲੀਆਂ ਜੋੜੀਆਂ ਹੋਈਆਂ ਨੇ। ਇੱਕ ਦੇ ਵਿੱਚ ਰਸਤ ਰੱਖੀ ਹੈ, ਜਿਹੜੀ ਉੱਥੇ ਪ੍ਰਸਾਦੇ ਤਿਆਰ ਕਰਨ ਲਈ, ਲੰਗਰ ਤਿਆਰ ਕਰਨ ਲਈ ਦੋ ਦੋ ਟਰਾਲੀਆਂ, ਇੱਕ ਰਿਹਾਇਸ਼ ਵਾਸਤੇ ਤੇ ਇੱਕ ਦੇ ਵਿੱਚ ਰਾਸ਼ਨ, ਬਾਲਣ, ਰਜਾਈਆਂ, ਕੱਪੜੇ, ਸਾਰਾ ਕੁਝ ਪੂਰੇ ਪੱਕੇ ਪ੍ਰਬੰਧ ਕੀਤੇ ਹੋਏ ਨੇ। ਇਹ ਟਰਾਲੀ ਪਿੰਡ ਮੰਡਿਆਲਾ ਅੰਮ੍ਰਿਤਸਰ ਦਾ। ਦੋ ਦੋ ਟਰਾਲੀਆਂ ਜੋੜ ਕੇ ਇੱਕ ਦੂਜੇ ਦੇ ਨਾਲ ਚੱਲ ਰਹੀਆਂ ਨੇ। ਗੱਗੋਮਾਹਲ ਦੀ ਟਰਾਲੀ ਹੈ। ਔਰ ਨਾਲ ਇੱਕ ਗੱਡੀ ਪੁਲਿਸ ਦੀ ਇੱਥੇ ਰੋਕੀ ਹੋਈ ਹੈ। ਭਾਰੀ ਫੋਰਸ ਦਾ ਪ੍ਰਬੰਧ ਹੈ। ਆਹ ਬਾਲਣ ਹੈ ਇਹਦੇ ਵਿੱਚ, ਇਸ ਟਰਾਲੀ 'ਚ ਨਾਲ ਲੰਗਰ ਤਿਆਰ ਕਰਨ ਦੇ ਲਈ। ਔਰ ਬੀਬੀਆਂ ਨੇ ਦੱਸਿਆ ਕਿ 6-6 ਮਹੀਨੇ ਦਾ ਅਸੀਂ ਲੰਗਰ ਨਾਲ ਲੈ ਕੇ ਚੱਲੇ ਹਾਂ। ਰਸੂਲਪੁਰ ਕਲਾਂ, ਤਰਸਿੱਕਾ ਬਲਾਕ। ਬਕਾਇਦਾ ਪੋਲੀਥੀਨ ਦੇ ਲਿਫਾਫਿਆਂ ਦੇ ਨਾਲ ਟਰਾਲੀਆਂ ਨੂੰ ਕਵਰ ਕੀਤਾ ਹੋਇਆ, ਤਾਂ ਜੋ ਕਿ ਮੌਸਮ ਜੇ ਖਰਾਬ ਹੋ ਜਾਵੇ ਤਾਂ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। MSP ਦੀ ਗਰੰਟੀ ਦਾ ਕਾਨੂੰਨ ਬਣਾਉਣ ਲਈ, ਡਾਕਟਰ ਸਵਾਮੀ ਰਾਮਾਨਾਥਨ ਦੀ ਰਿਪੋਰਟ ਨੂੰ ਲਾਗੂ ਕਰਨ ਲਈ, ਬਿਜਲੀ ਸੋਧ ਬਿੱਲ, ਇਹ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਮੰਨੀਆਂ ਗਈਆਂ ਸੀ ਇਹਨਾਂ ਦੇ ਕਹਿਣ ਦੇ ਮੁਤਾਬਕ ਸਰਕਾਰ ਵੱਲੋਂ, ਪਰ ਅਜੇ ਤੱਕ ਲਾਗੂ ਨਹੀਂ ਕੀਤੀਆਂ, ਉਹਨਾਂ ਨੂੰ ਮਨਾਉਣ ਵਾਸਤੇ ਇਹ ਭਾਰਤੀ ਕਿਸਾਨ ਯੂਨੀਅਨ ਬਹੁਤ ਵੱਡੇ ਪੱਧਰ ਤੇ ਦਿੱਲੀ ਪਹੁੰਚਣ ਲਈ ਹੈ। ਦੁਧਾਲਾ ਜ਼ੋਨ, ਕੱਥੂ ਨੰਗਲ, ਦੋ ਦੋ ਟਰਾਲੀਆਂ।
ਗੁੰਨੋਵਾਲ, ਜ਼ਿਲ੍ਹਾ ਅੰਮ੍ਰਿਤਸਰ ਦਾ ਗੁੰਨੋਵਾਲ ਪਿੰਡ। ਇਹ ਵੀ ਦੋ ਟਰਾਲੀਆਂ ਪਿੱਛੇ, ਇੱਕ ਤੇ ਬਾਲਣ ਰਸਤ ਵਡਾਲੀ ਡੋਗਰਾਂ ਔਰ ਦੂਸਰਾ ਉਹਨਾਂ ਦੇ ਠਹਿਰਨ ਦੇ ਲਈ ਕਮਰਿਆਂ ਦੇ ਰੂਪ ਵਿੱਚ ਤਿਆਰ ਕੀਤੀਆਂ ਗਈਆਂ ਟਰਾਲੀਆਂ। ਕਲੇਰ ਮਾਂਗਟ ਮਜੀਠਾ ਜ਼ੋਨ ਤੋਂ। ਟਰੈਕਟਰਾਂ ਦੇ ਉੱਪਰ ਰੱਖ ਕੇ ਹੀ ਲੰਗਰ ਛਕਿਆ ਜਾ ਰਿਹਾ। ਬਹੁਤ ਉਤਸ਼ਾਹ ਹੈ ਕਿਸਾਨਾਂ ਦੇ ਵਿੱਚ ਆਪਣੀਆਂ ਮੰਗਾਂ ਨੂੰ ਮਨਾਉਣ ਦੇ ਲਈ।
ਛਕ ਲਓ, ਛਕੋ, ਪ੍ਰਸ਼ਾਦਾ ਛਕੋ, ਵਾਹਿਗੁਰੂ ਦੇ ਤੁਰਨੇ ਬਣੀ, ਆਪਾਂ ਥੋੜਾ ਹਿੰਮਤ ਮਾਰ ਲਈਏ, ਥੋੜੀ ਛੇਤੀ ਆ ਹੁਣ।
ਪ੍ਰਸ਼ਾਦਾ ਛਕ ਕੇ ਤੇ ਚਾਹ ਪੀ ਕੇ ਸਾਧ ਸੰਗਤ ਜੀ, ਪ੍ਰਸ਼ਾਦਾ ਛਕ ਕੇ। ਭਿੰਡਰ ਸਾਹਿਬ, ਕੀ ਹਾਲ ਨੇ? ਸਾਡੇ ਡਾਕਟਰ ਸਾਹਿਬ ਆ ਜੀ, ਪਸ਼ੂਆਂ ਦੇ ਪੁਰਾਣੇ ਬਹੁਤ ਤਜਰਬੇ ਵਾਲੇ ਭਰਾ ਸਾਡੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਵੱਡਾ ਕਾਫਲਾ ਮਾਝੇ ਦੇ ਜ਼ਿਲ੍ਹਿਆਂ ਦੇ ਵਿੱਚੋਂ ਆ ਰਿਹਾ, ਉਹਨਾਂ ਲਈ ਸਾਨੂੰ ਬਹੁਤਾ ਸਮਾਂ ਪਹਿਲਾਂ ਸੂਚਨਾ ਨਹੀਂ ਮਿਲੀ। ਇਸ ਕਰਕੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਨੇ ਬੜੀ ਕਾਹਲੀ ਦੇ ਵਿੱਚ ਜਿੰਨੇ ਕੁ ਪ੍ਰਬੰਧ ਅਸੀਂ ਉਲੀਕ ਸਕੇ ਆ, ਉਹਨਾਂ ਆਉਣ ਵਾਲੀਆਂ ਸੰਗਤਾਂ ਲਈ ਇਹ ਫਗਵਾੜੇ ਵਿਖੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਇਲਾਕੇ ਦੇ ਕਿਸਾਨਾਂ ਦੇ ਸਹਿਯੋਗ ਦੇ ਨਾਲ ਆਉਣ ਵਾਲੀਆਂ ਸੰਗਤਾਂ ਲਈ ਲੰਗਰ ਦਾ ਪ੍ਰਬੰਧ ਕੀਤਾ ਗਿਆ, ਕਿਉਂਕਿ ਪਿਛਲੇ ਸਾਲ ਜਦੋਂ 2 ਸਾਲ ਪਹਿਲਾਂ ਅੰਦੋਲਨ ਚੱਲਿਆ ਸੀ, ਸਵਾ ਸਾਲ ਇੱਥੇ ਲਗਾਤਾਰ ਲੰਗਰਾਂ ਦੀ ਸੇਵਾ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀਆਂ ਸੰਗਤਾਂ ਨੇ ਨਿਭਾਈ ਸੀ। ਹੁਣ ਵੀ ਅਸੀਂ ਇਲਾਕੇ ਦੀਆਂ ਕਿਸਾਨਾਂ ਨੂੰ ਅਪੀਲ ਕਰਦੇ ਹਾਂ, ਸਾਰੇ ਪੰਜਾਬ ਦੇ ਕਿਸਾਨਾਂ ਨੂੰ, ਕਿ ਕਿਸਾਨੀ ਦੀ ਵੱਡੀ ਲੜਾਈ ਹੈ। ਸਰਕਾਰ ਮੰਗੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਨ ਤੋਂ ਮੁਨਕਰ ਹੋ ਚੁੱਕੀ ਹੈ। ਉਹਨਾਂ ਨੂੰ ਲਾਗੂ ਕਰਾਉਣ ਲਈ ਜਿਹੜਾ ਸੰਘਰਸ਼ ਉੱਠਿਆ, ਕਿਸਾਨ ਮਜ਼ਦੂਰ ਮੋਰਚਾ ਤੇ ਨਾਲ ਹੀ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਦੀ ਅਗਵਾਈ ਦੇ ਵਿੱਚ ਜਿਹੜਾ ਅੰਦੋਲਨ ਦਿੱਲੀ ਜਾ ਰਿਹਾ, ਸਾਰੇ ਕਿਸਾਨਾਂ ਨੂੰ ਅਪੀਲ ਹੈ, ਉਹਦੇ 'ਚ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੀ ਸ਼ਮੂਲੀਅਤ ਕਰ ਰਹੀ ਹੈ। ਅਸੀਂ ਖੁੱਲ੍ਹੇਆਮ ਐਲਾਨ ਕਰ ਦਿੱਤਾ, ਬੇਸ਼ੱਕ ਅਸੀਂ ਦੂਜੇ ਫੋਰਮ 'ਚ ਸੀ, ਲੇਕਿਨ ਆਪਣਾ ਫਰਜ਼ ਸਮਝ ਕੇ ਕਿਸਾਨੀ ਦੀ ਲੜਾਈ ਹੈ। ਜਥੇਬੰਦੀਆਂ ਦੇ ਵਖਰੇਵੇਂ ਅਲੱਗ ਹੋ ਸਕਦੇ ਆ, ਲੇਕਿਨ ਕਿਸਾਨਾਂ ਦੀ ਲੜਾਈ ਲੜਨ ਵਾਸਤੇ ਅਸੀਂ ਇਸ ਅੰਦੋਲਨ 'ਚ ਸ਼ਾਮਲ ਹੋ ਰਹੇ ਹਾਂ। ਜਿੰਨਾ ਵੀ ਬਣਦਾ ਸਰਦਾ ਯੋਗਦਾਨ ਦੁਆਬੇ ਦੇ ਵਿੱਚੋਂ ਇਲਾਕੇ ਦੇ ਕਿਸਾਨਾਂ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ, ਹੋਰ ਸਾਰੀਆਂ ਜਥੇਬੰਦੀਆਂ ਦੇ ਸਹਿਯੋਗ ਨਾਲ ਜਿੰਨਾ ਵੱਧ ਤੋਂ ਵੱਧ ਪ੍ਰਮਾਤਮਾ ਨੇ ਸਮਰੱਥਾ ਬਖਸ਼ੀ, ਉਨਾ ਪਾਉਣ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।
ਇਹ ਭਾਜੀ, ਅੱਜ ਤੁਸੀਂ ਇੱਥੇ GT road ਦੇ ਉੱਪਰ ਲੰਗਰ ਲਾਇਆ ਹੋਇਆ ਔਰ ਮਾਝੇ ਤੋਂ ਬਹੁਤ ਹੀ ਜ਼ਿਆਦਾ ਸੰਗਤ ਅੰਦੋਲਨ 'ਚ ਪਹੁੰਚਣ ਲਈ ਭਾਰਤੀ ਕਿਸਾਨ ਯੂਨੀਅਨ ਦੇ ਸੱਦੇ ਤੇ ਪਹੁੰਚ ਰਹੀ ਹੈ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਜਿਹੜਾ ਅੰਦੋਲਨ ਜਦੋਂ ਆਪਾਂ ਪੋਸਟਪੋਨ ਕੀਤਾ ਦਿੱਲੀ ਦੀਆਂ ਬਰੂਹਾਂ ਤੋਂ, ਤੇ ਆਪਣੇ ਆਗੂਆਂ ਨੇ ਉਦੋਂ ਹੀ ਇਹ ਗੱਲ ਕਹਿ ਦਿੱਤੀ ਸੀ ਵੀ ਇਹ ਵਿਸ਼ਰਾਮ ਕਰਨ ਪੰਜਾਬ ਚੱਲੇ ਆ, ਅੰਦੋਲਨ ਨੂੰ ਖਤਮ ਨਾ ਸਮਝੋ, ਕਿਉਂਕਿ ਜਿਹੜੀ ਇਹ ਹਕੂਮਤ ਗੱਦੀ ਦੇ ਉੱਤੇ ਬੈਠੀ ਆ, ਇਹ ਮੁਗਲਾਂ ਤੋਂ ਘੱਟ ਨਹੀਂ, ਗੋਰਿਆਂ ਤੋਂ ਘੱਟ ਨਹੀਂ। ਇਹਦਾ ਤਸ਼ੱਦਦ ਜਿਹੜਾ ਉਹ ਸਾਇਲੈਂਟ ਹੈ। ਗੋਰਿਆਂ ਦਾ ਤੇ ਮੁਗਲਾਂ ਦਾ ਜਿਹੜਾ ਤਸ਼ੱਦਦ ਸੀ ਓਪਨਲੀ ਦਿਸਦਾ ਸੀਗਾ। ਇਹ ਨਸਲਕੁਸ਼ੀ ਜਿਹੜੀ ਆ ਇਹ ਹੋਰ ਹਿਸਾਬ ਨਾਲ ਕਰਦੀ ਹੈ, ਜਿਵੇਂ ਕਿ ਸਾਡੀਆਂ ਫਸਲਾਂ ਦਾ ਪੂਰਾ ਮੁੱਲ ਨਾ ਦੇਣਾ ਤੇ ਪੰਜਾਬ ਦਾ ਜਿੱਦਾਂ ਮਾਈਗ੍ਰੇਟ ਹੋ ਰਿਹਾ, ਤੇ ਇਹ ਵੀ ਇੱਕ ਗਵਰਨਮੈਂਟ ਦੀਆਂ ਚਾਲਾਂ। ਇਹ ਸਾਰੇ ਕਾਹੇ ਨੂੰ ਠੱਲ ਪਾਉਣ ਵਾਸਤੇ ਜਿੰਨਾ ਚਿਰ ਪੰਜਾਬੀ ਲਾਮਬੰਦ ਨਹੀਂ ਹੁੰਦਾ, ਸਾਡਾ ਖਹਿੜਾ ਇਹ ਸਰਕਾਰ ਤੋਂ ਛੁੱਟਣਾ ਨਹੀਂ। ਹੁਣ ਪਹਿਲ ਕੀਤੀ ਆ ਮਾਝੇ ਦੀ ਸਰਮੌਰ ਜਥੇਬੰਦੀ ਨੇ ਔਰ ਆਪਣੇ 1000 ਟਰਾਲੀਆਂ ਦੇ ਕਾਫਲੇ ਦੇ ਨਾਲ ਦਿੱਲੀ ਵੱਲ ਨੂੰ ਫੇਰ ਕੂਚ ਕਰ ਦਿੱਤਾ, ਕਿਉਂਕਿ ਜਿਹੜੀਆਂ ਸਾਡੀਆਂ ਹੱਕੀ ਮੰਗਾਂ ਸਨ ਉਹ ਪੂਰੀਆਂ ਨਹੀਂ ਕੀਤੀਆਂ ਗਈਆਂ। ਮੌਕੇ ਦੇ ਉੱਤੇ ਸਾਰੇ ਹੀ ਕਿਸਾਨ ਆਗੂਆਂ ਨੂੰ ਇੱਕ ਆਸ਼ਵਾਸਨ ਦਿੱਤਾ, ਇੱਕ ਲੈਟਰ ਦਿੱਤਾ ਕਿ ਅਸੀਂ ਸਾਰੀਆਂ ਮੰਗਾਂ ਮੰਨਾਂਗੇ, ਜਿਹਦੇ ਵਿੱਚ ਮੁੱਖ ਤੌਰ ਤੇ ਕਿਸਾਨਾਂ ਤੇ ਹੋਏ ਪਰਚੇ ਉਹ ਰੱਦ ਕਰਨੇ ਸਨ ਔਰ ਸਾਰੀ ਫਸਲ ਦੇ ਉੱਤੇ MSP ਜਿਹੜੀ ਆ ਉਹ ਤੈਅ ਕਰਨੀ ਸੀ। ਸਾਡਾ ਇਹ ਮੰਨਣਾ ਹੈ ਕਿ ਜਿਵੇਂ ਆਲੂ ਦੀ ਬੇਕਦਰੀ ਕਿਸਾਨਾਂ ਦੇ ਖੇਤਾਂ ਦੇ ਵਿੱਚ ਹੁੰਦੀ, ਕਦੀ 2 ਰੁਪਈਏ, ਕਦੀ 10 ਰੁਪਈਏ, ਤੇ ਜਿਹੜਾ ਖਰੀਦਦਾਰ ਹੈ ਉਹ ਖਰੀਦਦਾਰ ਨੂੰ ਆਲੂ ਦਾ ਭਾਅ ਜਿਹੜਾ ਪੂਰਾ ਤਾਰਨਾ ਪੈਂਦਾ। ਅਸੀਂ ਚਾਹੁੰਦੇ ਹਾਂ ਕਿ ਆਲੂ, ਗੋਭੀ, ਮਟਰ, ਗਾਜਰਾਂ ਹਰ ਇੱਕ ਦੇ ਉੱਤੇ MSP ਤੈਅ ਹੋਵੇ। ਕਿਸਾਨ ਦੇ ਖੇਤ ਦੇ ਵਿੱਚੋਂ ਜਿਹੜੀ ਫਸਲ ਮੰਡੀ ਦੇ ਵਿੱਚ ਜਾਵੇ ਤੇ ਖਰੀਦਦਾਰ ਨੂੰ ਵੀ ਪਤਾ ਹੋਵੇ ਵੀ ਕਿ ਮੈਂ ਜਿਹੜੀ ਗੋਭੀ ਖਰੀਦਣ ਲੱਗਾ ਇਹਦੀ MSP 13 ਰੁਪਈਏ ਤੇ ਮੈਂ ਵੱਧ ਤੋਂ ਵੱਧ 20 ਰੁਪਈਏ ਖਰੀਦ ਰਿਹਾ, 7 ਰੁਪਈਏ ਮਿਡਲਮੈਨ ਦੇ ਆ। ਹੁੰਦਾ ਕੀ ਹੈ, ਕਦੀ ਤਾਂ ਗੋਭੀ 20 ਰੁਪਈਏ ਕਿਲੋ ਰਹਿ ਜਾਂਦੀ ਹੈ ਤੇ ਕਦੀ ਸਿੱਧਾ ਹੀ 100 ਪਾਰ ਕਰ ਜਾਂਦੀ ਹੈ, ਪਰ ਕਿਸਾਨ ਨੂੰ ਤਾਂ ਉਹੀ 2-4 ਰੁਪਈਏ ਮਿਲਦੇ ਕਿਲੋ ਪਿੱਛੇ। ਮਿਡਲਮੈਨ ਇੰਨਾ ਸਾਡੀ ਛਿੱਲ ਲਾ ਰਿਹਾ। ਇਹ ਸਾਰੇ ਦਾ ਵਿਰੋਧ ਲੈ ਕੇ ਕਿਸਾਨ ਜਿਹੜੇ ਆ ਇਹ ਇਕੱਲੇ ਕਿਸਾਨੀ ਵਾਸਤੇ ਨਹੀਂ, ਪੂਰੇ ਦੇਸ਼ ਵਾਸਤੇ ਇਕਜੁੱਟ ਹੋ ਕੇ ਲੜਾਈ ਲੜ ਰਹੇ ਆ। MSP ਇਸ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ। ਸਵਾਮੀਨਾਥਨ ਜਿਹੜੀ ਰਿਪੋਰਟ ਹੈ ਉਹ ਰਿਪੋਰਟ ਪ੍ਰਧਾਨ ਮੰਤਰੀ ਦੇ ਟੇਬਲ ਦੇ ਉੱਤੇ ਪਈ, ਉਹਦਾ ਲਾਗੂ ਕਰਾਉਣਾ ਬੜਾ ਜ਼ਰੂਰੀ ਹੈ। ਇਸ ਕਰਕੇ ਜਿਹੜਾ ਇਹ ਪ੍ਰਦਰਸ਼ਨ ਹੈ ਲਗਾਤਾਰ ਜਾਰੀ ਰਹੂਗਾ, ਇਹ ਰੁਕਣ ਵਾਲਾ ਨਹੀਂ ਜਿੰਨਾ ਚਿਰ ਖਾਸ ਤੌਰ ਤੇ ਪੰਜਾਬ ਹਰਿਆਣੇ ਦੀ ਕਿਸਾਨੀ ਦੇ ਨਾਲ ਇਨਸਾਫ ਨਹੀਂ ਹੋ ਜਾਂਦਾ।
ਤੁਹਾਨੂੰ ਕੀ ਲੱਗਦਾ ਹੈ ਕਿ ਪ੍ਰਦਰਸ਼ਨ ਇੱਕ ਵਾਰੀ ਕਰਨ ਤੋਂ ਬਾਅਦ ਤੁਸੀਂ ਵਾਪਸ ਮੁੜੋਗੇ ਕਿ ਜਾਂ ਪੱਕੇ ਡੇਰੇ ਲਾਉਣੇ ਪੈਣਗੇ ਐਤਕੀ ਫੇਰ ਉੱਥੇ?
ਦੇਖੋ, ਇਹ ਚੀਜ਼ਾਂ ਸਾਰੀਆਂ ਸਮੇਂ ਨੇ ਤੈਅ ਕਰਨੀਆਂ ਹੁੰਦੀਆਂ। ਜੇ ਅਗੜਾਊਪੁਣਾ ਅੱਗੇ ਵਾਲਾ ਮੋਦੀ ਰੱਖੂਗਾ ਤੇ ਕਿਸਾਨਾਂ ਨੇ ਅੱਗੇ ਵਧਣਾ ਹੀ ਵਧਣਾ। ਇਹਨਾਂ ਨੂੰ ਕੋਈ ਰੋਕ ਨਹੀਂ ਸਕਿਆ, ਇਹਨਾਂ ਨੂੰ ਜ਼ਕਰੀਆ ਖਾਨ ਨਾ ਰੋਕ ਸਕਿਆ, ਇਹਨਾਂ ਨੂੰ ਅਬਦਾਲੀ ਨਾ ਰੋਕ ਸਕਿਆ, ਇਹਨਾਂ ਨੂੰ ਬਾਬਰ ਨਾ ਰੋਕ ਸਕਿਆ ਤੇ ਇਹਨਾਂ ਨੂੰ ਔਰੰਗਜ਼ੇਬ ਨਾ ਰੋਕ ਸਕਿਆ, ਇਹਨਾਂ ਨੂੰ ਗੋਰਿਆਂ ਦੀ ਸਰਕਾਰ ਨਾ ਰੋਕ ਸਕੀ। ਤੋਪਾਂ ਦੇ ਮੋਹਰੇ ਬੰਨ ਬੰਨ ਕੇ ਸਿੱਖ ਉਡਾ ਦਿੱਤੇ, ਉਸ ਤੋਂ ਬਾਅਦ ਪੰਜਾ ਸਾਹਿਬ ਦਾ ਸਾਕਾ ਹੁੰਦਾ ਤੇ ਇਹਨਾਂ ਨੂੰ ਕੋਈ ਵੀ ਸਰਕਾਰ ਜਿਹੜੀ ਉਹ ਰੋਕ ਨਹੀਂ ਸਕਦੀ। ਇਹ ਹੱਕੀ ਮੰਗਾਂ ਵਾਸਤੇ ਪੰਜਾਬ ਦੀ ਧਰਤੀ, ਭਾਵੇਂ ਉਹ ਸਿੱਖ ਹੈ, ਮੁਸਲਮਾਨ ਹੈ, ਹਿੰਦੂ ਹੈ, ਕੋਈ ਵੀ ਹੈ, ਇਹ ਪੰਜਾਬ ਹਰਿਆਣੇ ਦੀ ਧਰਤੀ ਹਮੇਸ਼ਾ ਲੜਦੀ ਰਹੀ ਹੈ ਤੇ ਲੜਦੀ ਰਹੂਗੀ।
ਰਾਣੀਆਂ, ਜ਼ਿਲ੍ਹਾ ਅੰਮ੍ਰਿਤਸਰ, ਜ਼ੋਨ ਚੁਗਾਵਾਂ ਤੋਂ ਟਰਾਲੀ ਆਈ ਹੈ।
ਹੁਣ ਤਾਂ ਲੈ, ਮੈਂ ਕਿਹਾ ਮੈਂ ਜਾਗੋ ਗੱਲ ਤਾਂ ਸੁਣ।
ਬਹੁਤ ਭਾਰੀ ਉਤਸ਼ਾਹ ਹੈ। ਮਾਝੇ ਚੋਂ ਚੱਲ ਕੇ ਆਈ ਹੋਈਆਂ ਟਰਾਲੀਆਂ, ਲੋਕਾਂ ਦੇ ਵਿੱਚ ਟਰਾਲੀਆਂ 'ਚ ਪਰਾਲੀਆਂ ਸਿੱਟ ਕੇ ਥੱਲਿਓਂ ਨਿੱਘਾ ਕੀਤਾ ਹੋਇਆ। ਦੂਰ ਤੱਕ ਟਰਾਲੀਆਂ ਖੜੀਆਂ ਨੇ ਕਿਉਂਕਿ ਇੱਥੇ ਲੰਗਰ ਚੱਲ ਰਿਹਾ।
इस बार भाभी जी को वैलेंटाइंस डे पर क्या दे रहा है?
ਟਰਾਲੀਆਂ ਦੀਆਂ ਬਹੁਤ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ। ਕਿਉਂਕਿ ਇਸ ਥਾਂ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਸਮੂਹ ਕਿਸਾਨਾਂ ਦੇ ਸਹਿਯੋਗ ਦੇ ਨਾਲ ਲੰਗਰ ਲਗਾਇਆ ਗਿਆ। ਚਾਹ ਦਾ ਲੰਗਰ ਹੈ, ਪ੍ਰਸਾਦਿਆਂ ਦਾ ਲੰਗਰ ਹੈ। ਇਸ ਕਰਕੇ ਟਰਾਲੀਆਂ ਰੁਕੀਆਂ ਹੋਈਆਂ ਨੇ ਸਾਰੀਆਂ ਇੱਥੇ ਲੰਗਰ ਛਕਣ ਦੇ ਲਈ। ਟ੍ਰੈਫਿਕ ਵੀ ਕਾਫੀ ਪ੍ਰਭਾਵਿਤ ਹੋ ਰਿਹਾ ਹੈ ਔਰ ਸਲਾਹ ਦਿੱਤੀ ਜਾਂਦੀ ਹੈ, ਜਿਹੜਾ ਕੋਈ ਯਾਤਰੂ ਇਸ ਰੂਟ ਤੋਂ ਦੀ ਲੰਘ ਰਿਹਾ ਹੈ, ਉਹ ਸਾਈਡ ਚੇਂਜ ਕਰਕੇ ਲੰਘ ਸਕਦਾ, ਤਾਂ ਜੋ ਕਿ ਉਹਨੂੰ ਇਸ ਜਾਮ ਦਾ ਮੁਕਾਬਲਾ ਨਾ ਕਰਨਾ ਪਵੇ।